ਅਚਿੰਤੇ ਬਾਝ ਪਏ, ਅਚਿੰਤੇ ਬਾਝ ਪਏ। ਬਾਝ ਪਏ ਤਿਸ ਰੱਬ ਦੇ ਕੇਲਾ ਵਿਸਰਿਆ। ਬਾਝ ਪਏ ਤਿਸ ਰੱਬ ਦੇ ਕੇਲਾ ਵਿਸਰਿਆ। ਜੋ ਮਨ ਚਿਤ ਨਾ ਚੇਤੇ ਸਭ ਸੁਗਾਲੀ ਰੱਬ ਕੀਆਂ, ਸੁਗਾਲੀ ਰੱਬ ਕੀਆਂ। ਦਰਿਆਵੇ ਕੰਨੇ ਬਬੂਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਪੰਜ ਨੂੰ ਅਚਿੰਤੇ ਬਾਝ ਪਏ, ਅਚਿੰਤੇ ਬਾਝ ਪਏ, ਅਚਿੰਤੇ ਬਾਝ ਪਏ, ਅਚਿੰਤੇ ਬਾਝ ਪਏ। ਵਾਹਿਗੁਰੂ ਜੀ। ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਝ ਪਏ, ਅਚਿੰਤੇ ਬਾਝ ਪਏ। ਦਰਿਆਵੇ ਕੰਨੇ ਬਬੂਲਾ ਬੈਠਾ ਕੇਲ ਕਰੇ। ਖੇਲ ਕਰੇਂਦੇ ਮੰਝ ਨੂੰ ਅਚਿੰਤੇ ਬਾਝ ਪਏ, ਅਚਿੰਤੇ ਬਾਝ ਪਏ। ਬਾਝ ਪਏ ਤਿਸ ਰੱਬ ਦੇ ਕੇਲਾ ਵਿਸਰੀ ਨਾ। ਬਾਝ ਪਏ ਤਿਸ ਰੱਬ ਦੇ ਕੇਲਾ ਵਿਸਰੀ ਨਾ। ਜੋ ਮਨ ਚਿਤ ਨਾ ਚੇਤੇ ਸਨ, ਸੋ ਗਾਲੀ ਰੱਬ ਦੀਆਂ, ਸੋ ਗਾਲੀ ਰੱਬ ਦੀਆਂ।
ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ। ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ।
ਦੀਨ ਦੁਨੀਆ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਅੰਦਰ ਆਪਾਂ ਸਾਰੇ ਬਹੁਤ ਹੀ ਬੈਰਾਗਮਈ ਸਮਾਗਮ ਅੰਦਰ ਜੁੜ ਬੈਠੇ ਹਾਂ, ਜੋ ਬਹੁਤ ਹੀ ਪਿਆਰ ਵਾਲੇ ਸਰਦਾਰ ਰਜਿੰਦਰ ਸਿੰਘ ਜੀ ਸਾਨੂੰ ਸਾਰਿਆਂ ਨੂੰ ਕੁਝ ਦਿਨ ਪਹਿਲੇ ਸ਼ਰੀਰ ਕਰਕੇ ਸਦੀਵੀ ਵਿਛੋੜਾ ਦੇ।
ਉਹਨਾਂ ਦੀ ਰੂਹ ਦੀ ਕਲਿਆਣ ਵਾਸਤੇ ਉਹਨਾਂ ਦੀ ਮਿੱਠੀ ਪਿਆਰੀ ਯਾਦ ਸਾਹਿਬਾਂ ਦੀ ਹਜ਼ੂਰੀ ਦੇ ਅੰਦਰ ਸਤਿਗੁਰਾਂ ਦੀ ਇਲਾਹੀ ਬਾਣੀ, ਬੈਰਾਗਮਈ ਬਾਣੀ ਦੇ ਨਾਲ ਬੈਠ ਕੇ ਸਰਵਣ ਕਰਕੇ ਸੱਚੀ ਤੇ ਸੁੱਚੀ ਸ਼ਰਧਾ ਦੇ ਫੁੱਲ ਭੇਟ ਕਰ ਰਹੇ। ਫਰੀਦਾ ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੀ। ਇਹ ਜੀਵ ਸੰਸਾਰ ਵਿੱਚ ਰਹਿੰਦਿਆਂ ਆਪਣੇ ਕੰਮਾਂ ਕਾਰਾਂ ਵਿੱਚ ਰੁੱਝਿਆ ਹੁੰਦਾ ਹੈ, ਪਰ ਇਸ ਨੂੰ ਪਤਾ ਨਹੀਂ ਵੀ ਜਮ ਰੂਪੀ ਬਿੱਲਾ ਇਹਦੇ ਮੋਢਿਆਂ ਤੇ ਬੈਠਾ। ਇੱਕ ਦਿਨ ਆਉਂਦਾ ਹੈ ਤੇ ਦਬੋਚ ਲੈਂਦਾ ਹੈ। ਤੇ ਫਰੀਦ ਜੀ ਸ਼ਬਦ ਅੰਦਰ ਦੱਸ ਰਹੇ ਨੇ ਵੀ ਕਈ ਗੱਲਾਂ ਦਾ ਸਾਨੂੰ ਪਤਾ ਹੀ ਨਹੀਂ ਹੁੰਦਾ, ਕਿਆ ਜਾਣਾ ਕਿ ਉਹ ਮਰੇਂਗੇ, ਕੈਸਾ ਮਰਨਾ ਹੋਵੇ। ਕਿਸ ਨੂੰ ਇਹ ਨਹੀਂ ਪਤਾ ਵੀ ਉਹਦੀ ਮੌਤ ਕਿਵੇਂ ਆਉਣੀ ਹੈ, ਬਿਮਾਰੀ ਨਾਲ ਆਉਣੀ ਹੈ, ਐਕਸੀਡੈਂਟ ਨਾਲ ਆਉਣੀ ਹੈ, ਕਿੱਥੇ ਆਉਣੀ ਹੈ, ਕਿਹੜੀ ਜਗ੍ਹਾ ਤੇ ਆਉਣੀ ਹੈ। ਪਰ ਕੀ ਕਰੀਏ, ਜੇਕਰ ਸਾਹਿਬ ਮਨੋਂ ਨਾ ਵਿਸਰੇ ਤਾਂ ਸਹਿਲਾ ਮਨ ਹੋਵੇ। ਸੱਚੇ ਪਾਤਸ਼ਾਹ ਕਹਿੰਦੇ ਜੇ ਉਸ ਪ੍ਰਮਾਤਮਾ ਨੂੰ ਯਾਦ ਕਰਦੇ ਰਵਾਂਗੇ, ਮੌਤ ਤੇ ਆਉਣੀ ਹੈ, ਪਰ ਮੌਤ ਆਸਾਨ ਹੋ ਜਾਂਦੀ ਹੈ, ਸਹਿਲਾ ਮਨ ਹੋ। ਸਰਦਾਰ ਰਜਿੰਦਰ ਸਿੰਘ ਜੀ ਆਪਣੀ ਜ਼ਿੰਦਗੀ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦੇ ਹਨ। ਇਸ ਸੰਸਾਰ ਤੋਂ ਉਹ ਗਏ ਨੇ, ਬੜੇ ਪਿਆਰ ਵਾਲੇ, ਜਿਨ੍ਹਾਂ ਨੂੰ ਮਿਲੇ ਨੇ ਜਾਂ ਜਿਨ੍ਹਾਂ ਨਾਲ ਉਹਨਾਂ ਦਾ ਪਿਆਰ ਸੀ ਉਹਨਾਂ ਨੂੰ ਪਤਾ ਹੈ। ਦਾਸਰਿਆਂ ਨੇ ਵੀ ਕਈ ਵਾਰ ਰੋਡ ਦੇ ਉੱਪਰੋਂ ਲੰਘਣਾ ਤੇ ਜੇ ਕਿਤੇ ਰੋਕਣਾ ਤੇ ਬੜੇ ਪਿਆਰ ਨਾਲ ਫਤਿਹ ਬੁਲਾਉਣੀ, ਬੜਾ ਚਾਅ ਕਰਨਾ, ਭਾਈ ਸਾਹਿਬ ਜੀ ਕਹਿ ਕੇ ਉਹਨਾਂ ਨੇ ਸੰਬੋਧਨ ਕਰਨਾ। ਕੀਰਤਨ ਦੇ ਨਾਲ ਉਹਨਾਂ ਦਾ ਬਹੁਤ ਪਿਆਰ ਸੀ, ਸਾਨੂੰ ਅਕਸਰ ਮਿਲਦੇ ਰਹਿੰਦੇ ਸੀ। ਫਿਰ ਭੈਣ ਜੀ ਹੁਣੀ ਦੱਸਦੇ ਸੀ ਕਿ ਜਦੋਂ ਬਹੁਤ ਬਿਮਾਰ ਰਹੇ ਤਾਂ ਵੀ ਤੁਹਾਡਾ ਜ਼ਿਕਰ ਕਰਦੇ ਹੁੰਦੇ ਸੀ। ਸਾਨੂੰ ਨਹੀਂ ਪਤਾ ਸੀ ਵੀ ਇੰਨੀ ਜਲਦੀ ਇਹਨਾਂ ਨੇ ਚਲੇ ਜਾਣਾ ਹੈ ਤੇ ਸਾਨੂੰ ਅੱਜ ਉਹਨਾਂ ਦੇ ਭੋਗ ਤੇ ਕੀਰਤਨ ਕਰਨਾ ਪੈਣਾ। ਸੋ ਭੈਣ ਜੀ ਉਹਨਾਂ ਦੀ ਭਾਵਨਾ ਸੀ, ਭਾਈ ਸਾਹਿਬ ਜੀ ਵੀ ਤੁਸੀਂ ਕੀਰਤਨ ਕਰਕੇ ਜਾਓ। ਸੋ ਸਾਰਿਆਂ ਨੇ ਤੁਸੀਂ ਅਰਦਾਸ ਬੇਨਤੀ ਵੀ ਕਰਕੇ ਜਾਣੀ ਕਿ ਉਸ ਵੀਰ ਨੂੰ ਸੱਚੇ ਪਾਤਸ਼ਾਹ ਆਪਣੇ ਚਰਨਾਂ ਕਮਲਾਂ 'ਚ ਸਦੀਵੀ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਇੱਕ ਸ਼ਬਦ ਦਾ ਹੋਰ ਕੀਰਤਨ ਕਰਾਂਗੇ। ਸੱਜਣ ਮੇਰੇ ਰੰਗਲੇ ਜਾਏ ਸੋ ਤੇਜ਼ੀ ਨਾਲ। ਪਹਿਲੇ ਪਾਤਸ਼ਾਹ ਦਾ ਇਹ ਸ਼ਬਦ ਉਚਾਰਨ ਕੀਤਾ ਹੋਇਆ ਹੈ।
ਵੀ ਬਹੁਤ ਪਿਆਰਾ ਸੱਜਣ ਸਾਡੇ ਕੋਲੋਂ ਦੂਰ ਚਲਾ ਗਿਆ, ਤੇ ਹੋਵੇ ਪਿਆਰਾ ਤੇ ਇੰਨੀ ਦੂਰ ਚਲੇ ਜਾਵੇ ਤੇ ਫਿਰ ਅੱਖਾਂ ਦੇ ਵਿੱਚ ਸਹਿ ਸੁਭਾਏ ਪਾਣੀ ਆ ਜਾਂਦਾ ਹੈ, ਧੀਮੀ ਧੀਮੀ ਆਵਾਜ਼ ਵਿੱਚ ਰੋਣਾ ਵੀ ਨਿਕਲ ਹੀ ਜਾਂਦਾ, ਕਿਉਂਕਿ ਪਿਆਰਾ ਤੇ ਪਿਆਰਾ ਦੂਰ ਚਲ ਜਾਵੇ ਤੇ ਚਲ ਇੰਨੀ ਦੂਰ ਜਾਵੇ ਕਿ ਜਿੱਥੋਂ ਵਾਪਸ ਨਹੀਂ ਆਉਂਦਾ। ਇਹ ਤੇ ਸਹਿ ਸੁਭਾਅ ਹੀ ਹੈ ਨਾ। ਜਿਨ੍ਹਾਂ ਨਾਲ ਸਰਦਾਰ ਰਜਿੰਦਰ ਸਿੰਘ ਹੋਣਾ ਦਾ ਪਿਆਰ ਸੀ, ਜਿਨ੍ਹਾਂ ਦੇ ਸੱਜਣ ਸੀ, ਜਿਨ੍ਹਾਂ ਦੇ ਮਿੱਤਰ ਸੀ।